ਇਹ ਚੀਜ਼ਾਂ ਅੱਜ ਗੁਰਮਤ ਦੇ ਵਿੱਚ ਘਰ ਕਰ ਚੁੱਕੀਆਂ ਨੇ। ਜੋੜਾ ਗੁਰਦੁਆਰੇ ਉਸੇ ਹੀ ਨੰਬਰ ਦਾ ਚੜਾਉਣਾ ਜਿਸ ਨੰਬਰ ਦਾ ਪਾਪੇ ਨੂੰ ਆਉਂਦਾ ਸੀ। ਇੱਥੇ ਕਿਸੇ ਨੂੰ ਆਵੇ ਨਾ ਆਵੇ, ਮੇਰਾ ਪਾਪਾ ਓਨੇ ਨੰਬਰ ਦੇ ਜੋੜੇ ਪਾਉਂਦਾ ਸੀ, ਬਸ। ਦੁਹਾਈਆਂ ਪਾ ਕੇ ਕਹਿੰਦੇ ਆ ਵੀ ਇੱਥੇ ਬਿਸਤਰੇ ਨਾ ਦਿਓ, ਬਿਸਤਰੇ ਦੀ ਜਗ੍ਹਾ ਤੇ ਕੋਈ ਹੋਰ ਜਿਹੜੀ ਜ਼ਰੂਰਤ ਵਾਲੀ ਚੀਜ਼ ਆ ਉਹ ਦੇ ਦਿਓ ਜੇ ਦੇਣੀ ਹੈ ਤੇ। ਨਹੀਂ ਦੇਣਾ ਅਸੀਂ ਬਿਸਤਰਾ ਹੀ ਹੈ। ਚਲੋ ਇਹਦੇ ਨਾਲ ਦੀ ਮੈਂ ਹੋਰ ਇੱਕ ਘਟਨਾ ਸਾਂਝੀ ਕਰਾਂ। ਅੰਬਾਲੇ ਦੇ ਇੱਕ ਭਾਈ ਸਾਹਿਬ ਸੀ, ਉਹਨਾਂ ਕਿਹਾ ਵੀ ਤੁਸੀਂ ਗੁਰਦੁਆਰੇ ਨਾ ਮੰਜਾ ਨਾ ਦਿਓ, ਇਹਦੀ ਜਗ੍ਹਾ ਕੋਈ ਹੋਰ ਸਮਾਨ ਦੇ ਦਿਓ। ਕਹਿੰਦੇ ਨਹੀਂ, ਪਾਪਾ ਜੀ ਵਾਸਤੇ ਅਸੀਂ ਮੰਜਾ ਹੀ ਦੇਣਾ। ਕਹਿੰਦੇ ਠੀਕ। ਉਹ ਸਿਆਣਾ ਸੀ। ਉਹ ਸਵੇਰੇ ਉਹਨਾਂ ਨੇ ਸਮਾਨ ਦਿੱਤਾ, ਅਗਲੇ ਦਿਨ ਸਵੇਰੇ ਸਵੇਰੇ ਉਹਨਾਂ ਦੇ ਘਰ ਪਹੁੰਚ ਗਏ। ਕਹਿੰਦੇ ਭਾਈ ਸਾਹਿਬ ਸਵੇਰੇ ਸਵੇਰੇ, ਕਹਿੰਦੇ ਵੀ ਜਾਂ ਤੇ ਮੰਜਾ ਵੱਡਾ ਕਰਕੇ ਦਿਓ ਜਾਂ ਇੱਕ ਹੋਰ ਦਿਓ। ਕਹਿੰਦੇ ਕੀ ਹੋਇਆ? ਕਹਿੰਦੇ ਤੁਹਾਡਾ ਦਿੱਤਾ ਮੰਜਾ ਤੇ ਰਾਤੀ ਮੈਂ ਸੋਚਿਆ ਵੀ ਵਿਹੜੇ 'ਚ ਬਾਹਰ ਪੈ ਜਾਂ, ਤੇ ਮੈਂ ਮੰਜਾ ਲੈ ਕੇ ਬਾਹਰ ਪੈ ਗਿਆ ਤੇ ਨਾਲ ਤੁਹਾਡੇ ਪਾਪਾ ਜੀ ਆ ਗਏ। ਮੰਜਾ ਸੀ ਛੋਟਾ, ਦੋਵੇਂ ਬੰਦੇ ਨਾ ਮੈਂ ਸੁੱਤਾ ਨਾ ਉਹ ਸੁੱਤੇ, ਪਾਸੇ ਲੈ ਕੇ ਪਏ ਰਹੇ। ਕਹਿੰਦੇ ਭਾਈ ਸਾਹਿਬ ਕਿਹੜੀ ਗੱਲਾਂ ਕਰਦੇ ਹੋ, ਮਰੇ ਬੰਦੇ ਕਿਤੇ ਹੁੰਦੇ? ਕਹਿੰਦਾ ਮੈਂ ਕੱਲ੍ਹ ਦਾ ਕੀ ਸਮਝਾ ਰਿਹਾ ਤੁਹਾਨੂੰ, ਮੈਂ ਦੋ ਦਿਨ ਤੁਹਾਨੂੰ ਇਸੇ ਗੱਲ ਤੇ ਜ਼ੋਰ ਲਾਇਆ ਵੀ ਤੁਹਾਡੇ ਪਾਪੇ ਨੇ ਮੰਜੇ ਤੇ ਪੈਣ ਨਹੀਂ ਆਉਣਾ। ਇਹ ਚੀਜ਼ਾਂ ਸਾਨੂੰ ਬੜਾ ਕੁਝ ਸਿਖਾਉਂਦੀਆਂ ਨੇ, ਪਰ ਅਸੀਂ ਮਰਿਆਦਾ ਨੂੰ ਇਸ ਪੱਖ ਤੋਂ ਪੜ੍ਹੀਏ ਤਾਂ ਨਾ, ਅਸੀਂ ਗੁਰਮਤ ਨੂੰ ਇਸ ਪੱਖ ਤੋਂ ਵੇਖੀਏ ਤਾਂ ਨਾ। ਇਹ ਲਾਲਚਾਂ ਤੋਂ ਸਤਿਗੁਰੂ ਨੇ ਸਾਨੂੰ ਦੂਰ ਕੀਤਾ। ਸਭ ਕੋਈ ਚਲਨ।